ਸਾਖੀਆਂ ਸੁਣਦੇ ਨੇ ਲੋਕ, ਮੈਨੂੰ ਰਿਸਪੌਂਸ ਮਿਲਦਾ ਹੈ ਚੰਗਾ, ਲੇਕਿਨ ਲੋਕ ਕਥਾਵਾਂ ਸੁਣਨੋਂ ਹਟ ਗਏ ਹੋਏ ਨੇ। ਬੱਚਿਆਂ ਨੂੰ ਵੀ ਸੁਣਾਉਣੋਂ ਹਟ ਗਏ ਮਾਪੇ, ਦਾਦੀਆਂ ਨਾਨੀਆਂ ਹੁਣ ਨਹੀਂ ਸੁਣਾਉਂਦੀਆਂ। ਇੱਕ ਦੋਸਤ ਮੈਨੂੰ ਕਹਿੰਦਾ, ਅੱਜ ਕੱਲ੍ਹ ਬੱਚਿਆਂ ਦੀਆਂ ਮੰਮੀਆਂ ਬੱਚਿਆਂ ਨੂੰ ਲੋਕ ਕਹਾਣੀਆਂ ਕਿਉਂ ਨਹੀਂ ਸੁਣਾਉਂਦੀਆਂ ਸੌਣ ਲੱਗੇ? ਮੈਂ ਕਿਹਾ ਕਿਉਂਕਿ ਉਹਨਾਂ ਨੇ ਆਪ ਨਹੀਂ ਸੁਣੀਆਂ। ਉਹਨਾਂ ਨੇ ਸੁਣੀਆਂ ਹੁੰਦੀਆਂ, ਉਹਨਾਂ ਨੂੰ ਯਾਦ ਹੁੰਦੀਆਂ, ਤਾਂ ਹੀ ਬੱਚਿਆਂ ਨੂੰ ਸੁਣਾਉਣੀਆਂ ਸਨ। ਇਹ ਪਰੰਪਰਾ ਟੁੱਟ ਗਈ, ਵਜ੍ਹਾ ਕੋਈ ਵੀ ਹੋਵੇ, ਲੇਕਿਨ ਪਰੰਪਰਾ ਨਹੀਂ ਰਹੀ। ਇਹ ਪਰੰਪਰਾ ਰਵਿੰਦਰਨਾਥ ਟੈਗੋਰ ਨੂੰ ਪਿਆਰੀ ਲੱਗੀ। ਟੈਗੋਰ ਇਸ ਪਰੰਪਰਾ ਦਾ ਜ਼ਿਕਰ ਕਰਦੇ ਹੋਏ ਕਹਿੰਦੇ ਨੇ ਕਿ ਅਸੀਂ ਬੱਚੇ ਦਿਨ ਛਿਪਣ ਸਾਰ ਆਪਣੀ ਦਾਦੀ ਦੇ ਦੁਆਲੇ ਹੋ ਕੇ ਬੈਠ ਜਾਂਦੇ, ਦਾਦੀ ਕਹਾਣੀ ਸੁਣਾ। ਜਦੋਂ ਦਾਦੀ ਕਹਾਣੀ ਸੁਣਾਉਣ ਦਾ ਪਹਿਲਾ ਵਾਕ ਬੋਲਦੀ, ਬੱਚਿਓ ਇੱਕ ਸੀ ਰਾਜਾ, ਇੱਕ ਸੀ ਉਹਦੀ ਰਾਣੀ, ਅਸੀਂ ਖੁਸ਼ ਹੋ ਜਾਂਦੇ, ਤਾੜੀਆਂ ਮਾਰਨ ਲੱਗ ਜਾਂਦੇ, ਦਾਦੀ ਇਹੋ ਕਹਾਣੀ ਸੁਣਾਇਆ ਕਰ ਸਾਨੂੰ, ਇੱਕ ਸੀ ਰਾਜਾ ਇੱਕ ਸੀ ਰਾਣੀ। ਜਦੋਂ ਤੂੰ ਉਹ ਕਹਾਣੀ ਸੁਣਾਉਣੀ ਹੈ ਨਾ ਕਿ ਇੱਕ ਸੀ ਰਾਜਾ, ਦੋ ਸਨ ਉਹਦੀਆਂ ਰਾਣੀਆਂ, ਫਿਰ ਨਾਲੇ ਤੂੰ ਦੁਖੀ ਹੁੰਦੀ ਰਹਿੰਦੀ ਹੈ, ਨਾਲੇ ਅਸੀਂ ਦੁਖੀ ਹੋਈ ਜਾਂਦੇ।